ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਘਰ ਦੇ ਵਿੱਚ ਸੁੱਤੇ ਹੋਏ ਮਾਂ ਪੁੱਤ ਨੂੰ ਕਿਸੇ ਅਣਪਛਾਤੇ ਨੌਜਵਾਨਾਂ ਵੱਲੋਂ ਬੁਰੀ ਤਰ੍ਹਾਂ ਜਿਹੜਾ ਉਹ ਵੱਢ ਦਿੱਤਾ ਗਿਆ। ਜੀ ਹਾਂ, ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਮਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪੁੱਤਰ ਜਿਹੜਾ ਆ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮਾਮਲਾ ਜਦੋਂ police ਕੋਲ ਪਹੁੰਚਦਾ ਹੈ ਤਾਂ police ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕਰ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਪਰਿਵਾਰ ਹੈ, ਇਹ ਦੱਸਿਆ ਜਾ ਰਿਹਾ ਅਬੋਹਰ ਦਾ ਰਹਿਣ ਵਾਲਾ ਸੀਗਾ, ਤਾਂ ਪਟਿਆਲੇ ਦੇ ਵਿੱਚ ਕਿਸੇ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ। ਕੋਈ ਇਹਨਾਂ ਦਾ ਝਗੜਾ ਚੱਲ ਰਿਹਾ ਸੀ ਅਬੋਹਰ ਦੇ ਵਿੱਚ, ਤਾਂ ਉੱਥੋਂ ਛੱਡ ਕੇ ਜਿਹੜਾ ਉਹ ਪਟਿਆਲੇ ਆ ਚੁੱਕੇ ਸਨ। ਤਾਂ ਪਟਿਆਲਾ ਜਦੋਂ ਆਪਣੇ ਘਰ ਦੇ ਵਿੱਚ ਰਾਤ ਦੇ ਸਮੇਂ ਦੋਨੋਂ ਮਾਂ ਪੁੱਤ ਸੁੱਤੇ ਹੋਏ ਸਨ, ਤਾਂ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿੱਥੇ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਆਉਂਦੇ ਨੇ ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਨੂੰ ਜਿਹੜਾ ਜ਼ਖਮੀ ਕਰ ਦਿੰਦੇ ਨੇ, ਤਾਂ ਉਸ ਦੇ ਵਿੱਚ ਮਾਂ ਦੀ ਮੌਤ ਹੋ ਜਾਂਦੀ, ਤਾਂ ਪੁੱਤ ਜਿਹੜਾ ਆ ਉਹ ਹਸਪੀਟਲ ਦੇ ਵਿੱਚ ਦਾਖਲ ਹੈ, ਜਿਸ ਦੀ ਹਾਲਤ ਜਿਹੜੀ ਉਹ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਜਿਹੜਾ police ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ। police ਵੱਲੋਂ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਤਾਂ ਦੇਖਣਾ ਹੋਏਗਾ ਕਿ ਕਿੰਨੇ ਦਿਨਾਂ ਦੇ ਵਿੱਚ ਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਹੈ police ਇਹਨਾਂ ਆਰੋਪੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਧੱਕੇਗੀ।
ਗੇਟ ਦੇ ਕੋਲੇ ਚੁਬਾਰੇ 'ਚ ਕਿਰਾਏ ਤੇ ਇੱਕ ਲੇਡੀ ਰਹਿੰਦੇ ਸੀ, 45-50 ਸਾਲ ਦੀ ਏਜ ਸੀ ਉਹਨਾਂ ਦੀ। ਉਹਨਾਂ ਦਾ ਰਾਤ ਮਰਡਰ ਹੋਇਆ, ਅੱਜ ਸਵੇਰੇ ਪਹਿਲ ਤੜਕੇ ਮਰਡਰ ਹੋਇਆ ਤੇ ਉਹਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕੀਤਾ ਗਿਆ, ਜਿਸ ਸਬੰਧ 'ਚ ਮੁਕੱਦਮਾ ਮਰਡਰ ਦੀਆਂ ਧਾਰਾ ਅਧੀਨ ਦਰਜ ਕੀਤਾ ਜਾ ਰਿਹਾ ਥਾਣਾ ਕੋਤਵਾਲੀ ਵਿਖੇ ਤੇ ਤਫਤੀਸ਼ ਜਾਰੀ ਹੈ। ਹਰ ਪਹਿਲੂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਲੇਡੀ ਦਾ ਨਾਮ ਸੁਮਨ ਹੈ। ਇਹ ਇੱਥੇ ਸਮਾਣੀਆ ਗੇਟ ਕੋਲੇ ਹੀ ਰਹਿੰਦੀ ਸੀ। ਇਹ ਮੈਰਿਡ ਸੀ ਬਰਨਾਲੇ, ਪਰ ਇਹਦਾ ਡਾਈਵੋਰਸ ਦਾ ਕੇਸ ਚੱਲ ਰਿਹਾ ਸੀ। ਇਹ ਕਰੀਬ 15-20 ਸਾਲ ਤੋਂ ਇੱਥੇ ਆਪਣੇ ਪੇਕੇ ਘਰ ਕੋਲੇ ਇੱਕ ਘਰ 'ਚ ਚੁਬਾਰੇ ਤੇ ਰਹਿ ਰਹੀ ਸੀ। ਇਹਦਾ ਬੇਟਾ, ਲੇਡੀ ਦੀ ਉਮਰ 45 ਤੋਂ 50 ਸਾਲ ਹੈ, ਬੇਟੇ ਦੀ ਉਮਰ 17-18 ਸਾਲ ਹੈ।
ਕਿੰਨੀ ਕੁ ਉਮਰ ਦੇ ਨੇ ਸਰ ਇਹ, ਕਿੰਨੇ ਕਿੰਨੇ?
ਬੇਟੇ ਦਾ ਨਾਮ ਮਨਜੋਤ ਹੈ, ਉਹ ਹਜੇ ਰਜਿੰਦਰਾ ਹਸਪੀਟਲ ਐਡਮਿਟ ਹੈ, ਉਹਦਾ ਇਲਾਜ ਕਰਵਾਇਆ ਜਾ ਰਿਹਾ ਹੈ।
ਹਥਿਆਰ ਵਗੈਰਾ ਪਤਾ ਲੱਗਿਆ ਕਿਸੇ ਹਥਿਆਰ ਦਾ?
Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ ਪੰਜਾਬ।